ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਮਿੱਤਰੋ, ਆਹ ਇੱਕ ਨਾ ਬੰਦਾ ਹੈ, ਤੁਸੀਂ ਜਾਣਦੇ ਹੋ ਸਾਰਿਆਂ ਨੂੰ, ਵੈਸੇ ਤਾਂ ਸਾਰੇ ਹੀ ਜਾਣਦੇ ਹੋਵੋਗੇ ਤੁਸੀਂ। ਇਹ ਬੰਦਾ ਨਾ ਕੀ ਕਰਦਾ, ਬੰਦੇ ਨੂੰ ਮਿੱਠਤਾ ਨਾਲ ਗੱਲਾਂ ਕਰਕੇ ਨਾ ਉਹਦੇ ਪੈਰ ਤੇ ਕੁਹਾੜੀ ਮਾਰਦਾ। ਪੈਰ ਤੇ ਕੁਹਾੜੀ ਮਾਰਦਾ ਮਤਲਬ ਵੀ ਬੇਇੱਜ਼ਤੀ ਕਰਦਾ। ਆਹ ਇੱਕ ਬਲਦੇਵ ਗੋਰਾ ਨਾਂ ਤੇ ਆਈਡੀ ਆ ਮੁੰਡੇ ਦੀ, ਉਹ ਵਿਚਾਰਾ ਗਰੀਬ ਘਰੋਂ ਆ, ਠੀਕ ਆ। ਆਪਾਂ ਨਹੀਂ ਕਹਿੰਦੇ ਵੀ ਇਹ ਗੱਲ ਆ, ਬਿਮਾਰ ਆ, ਠਮਾਰ ਆ, ਆਪਾਂ ਨੂੰ ਇਹ ਗੱਲ ਕਹੀ ਆ ਵੀ ਪੈਸੇ ਮੰਗਣਾ ਗਲਤ ਆ ਖੰਡ, ਤੇ ਆਪਦਾ ਇਲਾਜ ਕਰਾ ਲਾ, ਕਾਰਡ ਤੇ ਚੱਲਦਾ, ਕਾਰਡ ਚੱਲਦਾ, ਸਾਰੇ ਪਾਸੇ ਚੱਲਦਾ। ਆਪਾਂ ਇਹ ਗੱਲ ਕਹੀ ਆ ਉਹਨੂੰ, ਹਨਾ। ਉਹ ਬੰਦਾ ਗਰੀਬ ਪਰਿਵਾਰ ਚੋਂ ਆ, ਠੀਕ ਹੈ। ਸੋਨੂ ਸੀਤੋ ਵਾਲਾ ਮੰਦਬੁੱਧੀ ਬੰਦਾ ਵਿਚਾਰਾ, ਹਨਾ। ਬਈ ਯਾਰ, ਪ੍ਰਮਾਤਮਾ ਨੇ ਜਿਵੇਂ ਬੁੱਧੀ ਦਿੱਤੀ, ਚਲੋ ਆਪਣੇ ਲੋਕਾਂ ਨੇ ਚੱਕ ਲਿਆ, ਉਹ ਗੱਲ ਵੱਖਰੀ ਆ। ਹਰੇਕ ਪਿੰਡ 'ਚ ਹੀ ਆ ਇਹ, ਕੋਈ ਇੱਕ ਪਿੰਡ 'ਚ ਨਹੀਂ ਹੁੰਦਾ, ਕੋਈ ਸੀਤੋ ਪਿੰਡ 'ਚ ਨਹੀਂ ਇਕੱਲੇ, ਸਾਰੇ ਪਿੰਡਾਂ 'ਚ ਮੰਦਬੁੱਧੀ ਬੰਦਾ ਹੁੰਦਾ ਹੀ ਹੁੰਦਾ। ਪਰ ਆ ਜਿਹੜਾ ਬੰਦਾ ਨਾ ਜੰਟਾ ਮੋਗਾ, ਇਹ ਬੜਾ ਇਹਨਾਂ ਦਾ ਫੁੱਦੂ ਖਿੱਚਦਾ ਬੰਦਾ ਯਾਰ। ਇਹ ਹਰੇਕ ਬੰਦੇ ਦਾ ਮਜ਼ਾਕ ਉਡਾਉਂਦਾ, ਹਰੇਕ ਬੰਦੇ ਦਾ ਮਜ਼ਾਕ ਉਡਾਉਂਦਾ। ਤੁਸੀਂ ਆਹ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਾਂਗੇ। ਪਹਿਲਾਂ ਵੀਡੀਓ ਦੇਖੋ।
ਫਲ।
ਆਹ ਫਲ ਮਹਾਮਾਈ ਦਾ ਜੀ।
ਇਹ ਆ ਬਾਈ
ਬਹੁਤ ਤੁਸੀਂ ਰਹਿਮਤਾਂ ਹੋ ਗਈਆਂ ਮਹਾਮਾਈ ਦੀਆਂ ਬਾਈ।
ਕਾਫੀ ਮਸ਼ਹੂਰ ਸਿੰਗਰ ਤੋਂ ਤੁਹਾਨੂੰ ਬਈ ਕਹਿਣ ਦੀ ਲੋੜ ਨਹੀਂ, ਬਹੁਤ ਬਾਈ ਦੇ ਗਾਣੇ ਸੁਣੇ। ਚਲੋ ਵਾਹਿਗੁਰੂ ਨੇ ਮਾੜਾ ਟਾਈਮ ਲਿਆ ਸੀ, ਟੱਟੀਆਂ ਲੱਗ ਗਈਆਂ। ਉਹਦੇ ਕਰਕੇ, ਬਿਮਾਰ ਹੋਣ ਕਰਕੇ ਥੋੜਾ ਜਿਹਾ ਅਰਜਨ ਬਾਈ ਮਾੜਾ ਹਾਲ ਚੱਲਦਾ ਪਿਆ।
ਦੇਖ ਲਈ ਨਾ ਵੀਡੀਓ? ਇਹ ਬੰਦਾ ਵੇਖ, ਪਹਿਲਾਂ ਨੂੰ ਇਹ ਮਜ਼ਾਕ ਉਡਾਈ ਜਾਂਦਾ, ਫਲ ਪਾਉਣਾ, ਫਲ ਪਾਈ ਜਾਂਦੇ ਆ, ਜਿਵੇਂ ਮਤਲਬ ਕੋਈ ਪਾਉਂਦੇ ਹੁੰਦੇ ਆ ਸਾਧ, ਕੋਈ ਹੋਰ ਪਾਉਂਦੇ ਹੁੰਦੇ ਆ ਨਾ, ਕੋਈ ਪਾ ਦਿੰਦੇ ਆ, ਫਲ ਪਾਈ ਜਾਂਦਾ, ਉਸ ਚੀਜ਼ ਦਾ ਇਹਨੇ ਮਜ਼ਾਕ ਬਣਾਇਆ। ਫਿਰ ਇਹਨੇ ਦੇਖ ਲਓ ਤੁਸੀਂ, ਉਹ ਬੰਦੇ ਦੇ ਸਾਰਾ ਕੁਝ ਪਵਾ ਕੇ ਉਵੇਂ ਹੀ ਉਹ ਲਾਈ ਜਾਂਦੇ ਆ, ਤੇ ਉਹ ਬੰਦੇ ਨੂੰ ਇਹ ਮੇਰੀ ਚੜ੍ਹਾਈ ਆ। ਚੜ੍ਹਾਈ ਨਹੀਂ ਉਹ ਤੇਰੀ, ਤੇਰੀ ਬੇਇੱਜ਼ਤੀ ਕਰੀ ਜਾਂਦੇ। ਤੂੰ ਸਮਝੇਗਾ ਕਦੋਂ ਤੇਰੀ ਲੋਕ ਬੇਇੱਜ਼ਤੀ ਕਰਦੇ? ਜਦੋਂ ਤੇਰੇ ਨਾਲ 10-10 ਜਾਣੇ ਖੜ ਜਾਂਦੇ ਆ। ਤੇ ਉਹ ਕਿੱਥੇ ਮਰ ਗਏ ਅੱਜ, ਅੱਜ ਖੜ ਕੇ ਤੇਰੇ ਨਾਲ ਵੀਡੀਓ ਬਣਾਉਣ ਨਾ, ਅੱਜ ਖੜ ਕੇ ਕਹਿਣ ਵੀ ਅੱਜ ਗੋਰਾ ਸਾਡਾ ਬਿਮਾਰ ਆ ਤੇ ਭਾਈ ਅਸੀਂ ਇਹਦੀ ਹੈਲਪ ਕਰਾਂਗੇ। ਯਾਰ ਤੂੰ ਆਪ ਵੀ ਨਹੀਂ ਸਮਝਦਾ, ਤੇਰਾ ਦਿਮਾਗ ਨਹੀਂ ਕੰਮ ਕਰਦਾ ਵੀ ਯਾਰ ਮੈਂ ਕਿਹੜੇ ਰਾਹ ਤੇ ਤੁਰਿਆ ਫਿਰਦਾ, ਇਹਨਾਂ ਨਾਲ ਤੁਰਿਆ ਫਿਰਦਾ ਤੂੰ। ਤੂੰ ਲੋਕਾਂ ਤੋਂ ਪਿੰਡ ਚੋਂ ਵੀ ਮਦਦ ਮੰਗੇ ਨਾ, ਤੈਨੂੰ ਪਿੰਡ ਚੋਂ ਵੀ ਮਦਦ ਦੇ ਦੇਣਗੇ। ਪਰ ਇਹਦੇ ਨਾਲ ਇਹ ਬੰਦਾ ਹਰੇਕ ਬੰਦੇ ਦਾ ਮਜ਼ਾਕ ਉਡਾਉਂਦਾ, ਜਿਹੜਾ ਜੰਟਾ ਜੁੰਟਾ ਹੈਗਾ, ਠੀਕ ਹੈ। ਇਹਨੂੰ ਮੇਰੇ ਕੰਨੋਂ ਬੇਨਤੀ ਆ ਵੀ ਇਹ ਕੰਮ ਛੱਡ ਦੇ। ਪਹਿਲਾਂ ਤੂੰ ਬੁੜੇ ਤੋਂ ਸਿੱਧੀਆਂ ਸ਼ਰੇਆਮ ਗਾਲਾਂ ਕਢਾਉਂਦਾ ਸੀ। ਗਾਲਾਂ ਕਿਹੜੀਆਂ ਕਢਾਉਂਦੇ? ਸਾਡੀਆਂ ਇੱਥੇ ਜਵਾਕਾਂ ਕੋਲੇ ਫੋਨ ਆ, ਸਾਡੇ ਕਿਸੇ ਕੋਲੇ ਹੋਰ ਵੀ ਫੋਨ ਹੈ, ਸਾਰੇ ਬੱਚਿਆਂ ਕੋਲੇ ਆ, ਭੈਣਾਂ ਕੋਲੇ ਆ। ਤੇ ਤੂੰ ਇਹ ਕੰਮ ਕੀ ਵੀ ਫੜਦਾ? ਤੇਰੇ ਪਾ ਦੀ ਇਹ ਮਜ਼ਾਕ ਆ? ਜੇ ਤੂੰ ਮਜ਼ਾਕ ਇਸ ਚੀਜ਼ ਨੂੰ ਸਮਝਦਾ, ਤੂੰ ਆਪਦੇ ਤੱਕ ਸੀਮਤ ਰੱਖ, ਆਪਦਾ ਮਨੋਰੰਜਨ ਕਰੀ ਚੱਲ। ਤੂੰ ਲੋਕਾਂ 'ਚ ਲਿਆ ਕੇ ਮਜ਼ਾਕ ਬਣਾਉਣਾ ਉਹ। ਇਹ ਭਰਾਵਾ, ਤੂੰ ਇਹ ਤੇਰੀਆਂ ਗੱਲਾਂ ਗਲਤ ਆ। ਪਹਿਲਾਂ ਸੀਤੋ ਵਾਲੇ ਨਾਲ ਵੀ ਪੂਰਾ ਮਜ਼ਾਕ ਕੀਤਾ ਤੂੰ। ਆਹ ਵੀਡੀਓ ਦੇਖੋ।
ਸਾਨੂੰ ਕੋਈ ਟਾਈਮ ਦਿਓ, ਫਿਰ ਕਿੱਦਣ ਤੁਸੀਂ ਸਾਡੇ ਨਾਲ ਪੋਡਕਾਸਟ ਕਰੋਗੇ?
ਕੋਈ ਗੱਲ ਨਹੀਂ ਮੈਡਮ, ਮੈਂ ਦੱਸ ਦਾਂਗਾ ਤੁਹਾਨੂੰ।
ਹਾਂਜੀ, ਤੇ ਫਿਰ ਤੁਸੀਂ ਸਾਨੂੰ ਅੱਜ ਦੱਸੋਗੇ ਕਿ ਕੱਲ ਨੂੰ ਦੱਸੋਗੇ? ਫਿਰ ਮੈਂ ਅੱਜ ਐਕਚੁਅਲੀ ਜੀਰੇ ਆਈ ਹੋਈ ਹਾਂ, ਮੇਰੀ ਪੂਰੀ ਟੀਮ।
ਮੈਂ ਨਾ ਮੈਡਮ ਘਰੇ ਆ ਨਾ, ਰਿਸ਼ਤੇਦਾਰ ਜਿਹੇ ਆਏ ਸੀ ਇੱਥੇ।
ਕਿ ਘਰ ਦੀ ਗੱਲ ਆ, ਫਿਰ ਨਾ ਹੀ ਦੇੜੀਏ।
ਹਾਂ।
ਰਿਸ਼ਤੇਦਾਰ ਬੈਠੇ ਨੇ ਮੈਡਮ।
ਤੇ ਫਿਰ ਘਰ ਦੀ ਗੱਲ ਆ, ਨਾ ਹੀ ਦੇੜੀਏ।
ਚੰਗੀ ਗੱਲ।
ਅਗਲੀ ਵੀਡੀਓ, ਇਹ ਇਹੋ ਜਿਹਾ ਬੰਦਾ ਆ, ਬਜ਼ੁਰਗਾਂ ਦੀ ਵੀਡੀਓ ਦੇਖੋ।
ਮਾਮਾ, ਕੀ ਖਾਓਗੇ?
ਖਾਣਾ ਮੈਂ ਕੀ, ਤੇਰੀ ਭੈਣ ਦੀ ਫੁੱਦੀ।
ਉਹ ਮੁੰਡਾ ਪੁੱਛਣ ਆਇਆ ਇੱਥੇ।
ਉਹ ਭੈਣ ਦਾ ਘੂਸਾ ਹੀ ਆ ਨਾ ਹੋਵੇ ਤਾਂ।
ਹੌਲੀ ਬੋਲ, ਹੌਲੀ ਪਾਪਾ। ਉਹ ਤਾਂ ਆਪਾਂ ਨੂੰ ਪੁੱਛਣਾ ਹੈ ਕੀ ਖਾਓਗੇ ਕਹਿੰਦਾ।
ਭੈਣ ਦਾ ਹੀ ਹੋਵੇ ਛੋਲਾ ਖੜ ਕੇ।
ਯਾਰ ਦੱਸ ਤਾਂ ਦੇ ਕੀ ਖਾਏਂਗਾ ਭਰਾਵਾ।
ਖਾਣਾ ਮੈਂ ਕੀ?
ਕੀ ਖਾਣਾ ਦੱਸ।
ਕੁਛ ਨਹੀਂ ਖਾਣਾ।
ਬਾਈ ਜੀ ਕੀ, ਇਹਨਾਂ ਦੇ ਬਜ਼ੁਰਗਾਂ ਦੇ ਦੰਦ ਨਹੀਂ, ਕੀ ਖਾਣਗੇ?
ਤੇਰੀ ਭੈਣ ਦੀ ਛੋਲੀ ਤੇਰੀ ਦੀ ਫੁੱਦੀ ਚ ਦੰਦ ਲੈਣੀ ਦਿਆ।
ਉਹ ਨਾ ਬਜ਼ੁਰਗਾਂ।
ਇਹ ਮੈਨੂੰ ਐਸੇ ਕਰਕੇ ਦੇ ਦਾ ਕਹਿੰਦਾ ਹੀ ਆ।
ਪਤਾ ਹੈ, ਹੌਲੀ ਯਾਰ।
ਕੀ ਖਾਏਗਾ ਇਹ ਦੱਸ ਭੈਣ ਦਾ।
ਦੇਖ ਲਈ ਵੀਡੀਓ, ਇਹ ਆ ਬੰਦਾ ਇਹੋ ਜਿਹਾ, ਹਰੇਕ ਬੰਦੇ ਦਾ ਨੇ ਮਜ਼ਾਕ ਉਡਾਉਣਾ ਹੀ ਉਡਾਉਣਾ, ਹਰੇਕ ਬੰਦਾ ਕੋਈ ਆ ਚਾਹੇ। ਇਹ ਹਾਸੇ 'ਚ ਆਖਦੇ ਨੇ ਨਾ, ਜਿਵੇਂ ਕਹਿੰਦੇ ਹੁੰਦੇ ਆ, ਹਾਸੇ ਮਜ਼ਾਕ 'ਚ ਗੱਲਾਂ ਕਰ।